ਕਿਸੇ ਨੇ ਪੁੱਛਿਆ ਸੀ ਬਾਬੇ ਨਾਨਕ ਤੋਂ, ਮਹਾਰਾਜ ਇਹ ਮਰਦਾਨੇ ਨੂੰ ਨਾਲ ਰੱਖਦੇ ਹੋ, ਨੌਕਰ ਰੱਖਿਆ? ਨੀਵਿਆਂ ਨੂੰ ਉੱਚੇ ਜਾਤ ਵਾਲੇ ਲੋਕ ਨੌਕਰ ਰੱਖਦੇ, ਮਹਾਰਾਜ ਇਹਨੂੰ ਨੌਕਰ ਰੱਖਿਆ? ਕਹਿਣ ਲੱਗੇ ਨਹੀਂ। ਫਿਰ ਇਹ ਤੁਹਾਡਾ ਕੋਈ ਗੜਵਈ ਸੇਵਾਦਾਰ ਹੈ? ਕਹਿਣ ਲੱਗੇ ਨਹੀਂ, ਸੇਵਾਦਾਰ ਵੀ ਨਹੀਂ, ਇਹ ਨੌਕਰ ਵੀ ਨਹੀਂ, ਇਹ ਸੇਵਾਦਾਰ ਵੀ ਨਹੀਂ। ਮਹਾਰਾਜ ਫਿਰ ਕੌਣ ਹੈ? ਹਜ਼ੂਰ ਨੇ ਬਾਂਹ ਪਕੜ ਕੇ ਕਿਹਾ ਸੀ, ਮਰਦਾਨਾ ਮੇਰਾ ਭਾਈ ਹੈ, ਤਾਂ ਨਾਮ ਪੈ ਗਿਆ ਭਾਈ ਮਰਦਾਨਾ।
ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੱਲਾ ਕਿਹਾ ਨਹੀਂ ਕਿ ਮਰਦਾਨਾ ਮੇਰਾ ਭਾਈ ਹੈ, ਉਹਦਾ ਪ੍ਰੈਕਟੀਕਲ ਦਿੱਤਾ ਹੈ। ਤਾਂ ਸਤਿਗੁਰੂ ਜਿੱਦਣ ਭਾਈ ਮਰਦਾਨੇ ਨੂੰ ਸੁਲਤਾਨਪੁਰ ਲੋਧੀ ਲੈ ਕੇ ਆਉਂਦੇ ਨੇ, ਭਾਈਆ ਜੈ ਰਾਮ ਦੇ ਕਹਿਣ ਉੱਤੇ ਨੌਕਰੀ ਮਿਲ ਗਈ ਤੇ ਜਿੱਥੇ ਗੁਰਦੁਆਰਾ ਹੱਟ ਸਾਹਿਬ ਆ ਨਾ, ਉੱਥੇ ਪਾਤਸ਼ਾਹ ਨੇ ਮੋਤੀ ਦੀ ਨੌਕਰੀ ਸ਼ੁਰੂ ਕੀਤੀ। ਇਤਿਹਾਸ ਕਹਿੰਦਾ ਨਾਲ ਭਾਈ ਮਰਦਾਨਾ ਸਾਹਿਬ ਆਏ। ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਹਿਲੇ ਦਿਨ ਨੌਕਰੀ ਸ਼ੁਰੂ ਕੀਤੀ, ਭਰਿਆ ਹੋਇਆ ਰਾਸ਼ਨ ਨਾਲ ਮੋਤੀ ਦਾ ਉਹ ਮੋਤੀ ਖਾਨਾ ਵੇਖਿਆ ਤੇ ਭਾਈ ਮਰਦਾਨੇ ਨੂੰ ਗੁਰੂ ਨਾਨਕ ਸਾਹਿਬ ਪੁੱਛਦੇ, ਕਹਿੰਦੇ ਮਰਦਾਨਿਆ ਇੱਕ ਦੋ ਕਲਾਸਾਂ ਪੜ੍ਹਿਆ ਹੋਇਆ, ਹਿਸਾਬ ਲਾ ਲੈਂਦਾ? ਕਹਿੰਦਾ ਮਹਾਰਾਜ ਮਾੜਾ ਮੋਟਾ ਲੇਖਾ ਜੋਖਾ ਕਰ ਲਈਦਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਫਿਰ ਮਰਦਾਨਿਆ ਇੰਜ ਕਰ, ਤੂੰ ਗੱਦੀ ਤੇ ਬੈਠ, ਗੋਲਕ ਤੇ ਬੈਠ, ਹਿਸਾਬ ਕਿਤਾਬ ਤੂੰ ਲਾਇਆ ਕਰ, ਸੌਦੇ ਅਸੀਂ ਤੋਲਾਂਗੇ। ਉਹ ਮੈਂ ਚੱਲਾ ਤਲਵੰਡੀ ਨੂੰ। ਕਹਿੰਦੇ ਕਿਉਂ? ਪਾਤਸ਼ਾਹ ਇਦਾਂ ਦਾ ਹਿਸਾਬ ਵਿਗੜ ਜਾਣਾ, ਮੈਨੂੰ ਚੰਗਾ ਭਾਈ ਬਣਾ ਕੇ ਗੱਦੀ ਤੇ ਬਿਠਾਇਆ ਹੈ, ਨੌ ਤੋਂ ਬਾਅਦ ਦਸ, ਗਿਆਰਾਂ, ਬਾਰਾਂ ਆਉਣੇ ਸੀ, ਤੁਸੀਂ ਨੌ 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 ਕਹੀ ਜਾਂਦੇ ਹੋ। ਪਾਤਸ਼ਾਹ ਨੌ ਤੋਂ ਬਾਅਦ ਹਿਸਾਬ ਦਸ, ਗਿਆਰਾਂ, ਬਾਰਾਂ ਆਉਂਦਾ, ਐਦਾਂ ਤਾਂ ਹਿਸਾਬ ਵਿਗੜ ਜਾਣਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਹੀਂ ਮਰਦਾਨਿਆ, ਇਹ ਵੀ ਭੁਲੇਖਾ ਹੈ ਭਾਈ। ਕਹਿੰਦੇ ਨੌ ਨਹੀਂ ਕਦੇ ਘਟਦਾ ਘਟਦਾ। ਕਹਿੰਦੇ ਮਹਾਰਾਜ ਕਿਵੇਂ? ਸੱਚੇ ਪਾਤਸ਼ਾਹ ਕਹਿੰਦੇ ਇੱਕ ਸੱਤ ਨੌ, ਇੱਕ ਰੱਬ ਦੇ ਸੱਚੇ ਨਾਂ ਨੂੰ ਜਪਣ ਵਾਲੇ ਨੂੰ ਕਦੇ ਘਾਟਾ ਨਹੀਂ ਪੈਂਦਾ। ਇੱਕ ਰੱਬ ਦੇ ਸੱਚੇ ਨਾਮ ਜਪਣ ਵਾਲੇ ਨੂੰ ਕਦੇ ਘਾਟਾ ਨਹੀਂ ਪੈਂਦਾ। ਮਰਦਾਨਿਆ ਕੋਈ ਜਪ ਕੇ ਵੇਖ ਲੈ, ਨੌ ਨੂੰ ਜਪਦਾ ਕਦੇ ਘਾਟਾ ਨਹੀਂ ਪੈਂਦਾ, ਰੱਬ ਦਾ ਨਾਮ ਘਾਟਾ ਪੈਣ ਹੀ ਨਹੀਂ ਦਿੰਦਾ।